ਰੂਸ ਦੇ ਰਾਸ਼ਟਰਪਤੀ ਦੇ ਭਾਰਤ ਦੌਰੇ ਦੌਰਾਨ ਫਸੇ ਭਾਰਤੀ ਨੌਜਵਾਨਾਂ ਦਾ ਮਾਮਲਾ ਉਠਾਉਣ ਦੀ ਮੰਗ ਐਮਪੀ ਸੰਤ ਸੀਚੇਵਾਲ ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਕੀਤੀ ਹੈ। ਦੱਸ ਦਈਏ ਕਿ ਰਾਜ ਸਭਾ ਮੈਂਬਰ ਅਤੇ ਪ੍ਰਸਿੱਧ ਸਮਾਜ ਸੇਵੀ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਰੂਸ ਦੀ ਫੌਜ ਵਿੱਚ ਫਸੇ ਭਾਰਤੀ ਨੌਜਵਾਨਾਂ ਦੀ ਸੁਰੱਖਿਅਤ ਵਾਪਸ ਭਾਰਤ ਵਾਪਸ ਲਿਆਉਣ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਗੰਭੀਰ ਪੱਤਰ ਲਿਖਿਆ। ਸੰਤ ਸੀਚੇਵਾਲ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਹੁਣ ਜਦੋਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਦੇ ਦੌਰੇ ਤੇ ਹਨ, ਤਾਂ ਇਸ ਸੰਵੇਦਨਸ਼ੀਲ ਮਸਲੇ ਨੂੰ ਉਹਨਾਂ ਦੇ ਸਾਹਮਣੇ ਤਰਜੀਹ ਦੇ ਆਧਾਰ ਤੇ ਉਠਾਇਆ ਜਾਵੇ। ਸੰਤ ਸੀਚੇਵਾਲ ਨੇ ਆਪਣੇ ਪੱਤਰ ਵਿੱਚ ਦੱਸਿਆ ਕਿ ਕਈ ਭਾਰਤੀ ਨੌਜਵਾਨ ਰੂਸ ਕਿਸੇ ਹੋਰ ਕੰਮ ਦੇ ਮੰਤਵ ਨਾਲ ਗਏ, ਪਰ ਕੁਝ ਟਰੈਵਲ ਏਜੰਟਾਂ ਨੇ ਉਹਨਾਂ ਨੂੰ ਝਾਂਸਾ ਦੇ ਕੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕਰਵਾ ਦਿੱਤਾ। ਬਿਨਾਂ ਪੂਰੀ ਫੌਜੀ ਸਿਖਲਾਈ ਦੇ ਬਿਨਾਂ ਇਹਨਾਂ ਨੌਜਵਾਨਾਂ ਨੂੰ ਆਧੁਨਿਕ ਹਥਿਆਰ ਫੜਾ ਕੇ ਸਿੱਧਾ ਯੂਕਰੇਨ ਸਰਹੱਦ ਤੇ ਜੰਗ ਨਾਲ ਭੇਜਿਆ ਗਿਆ, ਜੋ ਕਿ ਬਹੁਤ ਹੀ ਗੰਭੀਰ ਅਤੇ ਮਨੁੱਖੀ ਅਧਿਕਾਰਾਂ ਨਾਲ ਜੁੜਿਆ ਹੋਇਆ ਮਾਮਲਾ ਦੱਸਿਆ ਗਿਆ। ਤੇ ਇਸ ਤੋਂ ਬਾਅਦ ਹੁਣ ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾ ਦੇ ਵੱਲੋਂ ਚਿੱਠੀ ਜਿਹੜੀ ਆ ਪਾਈ ਗਈ ਹੈ ਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅੱਗੇ ਇੱਕ ਵੱਡਾ ਮਸਲਾ ਚੱਕਿਆ, ਜਿਹੜੇ ਭਾਰਤੀ ਰੂਸ ਦੇ ਵਿੱਚ ਫੌਜ ਦੇ ਵਿੱਚ ਜ਼ਬਰਦਸਤੀ ਭਰਤੀ ਕੀਤੇ ਗਏ ਨੇ, ਉਹਨਾਂ ਦੀ ਜਿਹੜੀ ਆ ਮੰਗ, ਉਹਨਾਂ ਨੂੰ ਇਨਸਾਫ ਜਿਹੜਾ ਵਾ ਉਹ ਦੇਣਾ ਚਾਹੀਦਾ ਤੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ। ਕੀ ਕੁਝ ਪੂਰਾ ਮਾਮਲਾ, ਕੀ ਕੁਝ ਜਿਹੜਾ ਪੱਖ ਆਪਣਾ ਸੰਤ ਬਲਬੀਰ ਸਿੰਘ ਸੀਚੇਵਾਲ ਉਹਨਾਂ ਨੇ ਰੱਖਿਆ, ਤੁਸੀਂ ਇੱਕ ਵਾਰ ਸੁਣ ਸਕਦੇ ਹੋ। ਪਰ ਜਿੱਥੇ ਵਲਾਦੀਮੀਰ ਪੁਤਿਨ ਭਾਰਤ ਦੌਰੇ ਤੇ ਨੇ, ਤਾਂ ਇਸ ਦੌਰੇ ਦੇ ਦੌਰਾਨ ਕਈ ਵੱਡੇ ਮਸਲਿਆਂ ਦੀ ਆਵਾਜ਼ ਚੁੱਕਣ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਕਿਹਾ ਔਰ ਕਿਹਾ ਕਿ ਜਿਹੜੇ ਉੱਥੇ ਰੂਸ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਵੇ।
ਰਸ਼ੀਆ ਦੇ ਰਾਸ਼ਟਰਪਤੀ ਦੇ ਭਾਰਤ ਦੌਰੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਰਸ਼ੀਆ ਇੱਕ ਮਹਾਸ਼ਕਤੀ ਹੈ। ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦਾ ਭਾਰਤ ਆਉਣਾ ਇੱਕ ਖੁਸ਼ੀ ਦੀ ਗੱਲ ਹੈ, ਸਾਡੇ ਮੁਲਕ ਵਾਸਤੇ ਵੀ ਮਾਣ ਵਾਲੀ ਗੱਲ ਆ, ਕਿਉਂਕਿ ਰਸ਼ੀਆ ਨੇ ਹਮੇਸ਼ਾ ਭਾਰਤ ਦਾ ਸਾਥ ਦਿੱਤਾ, ਚਾਹੇ ਉਹ ਜਿਹੜਾ ਹੈਗਾ ਕੋਈ ਵੀ ਲੜਾਈਆਂ ਦੇ ਵਿੱਚ ਅਸਲਾ ਵੀ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਰਸ਼ੀਆ ਤੋਂ ਆਉਂਦਾ। ਫਿਰ ਚਾਹੇ ਯੂ ਐਨ ਦੇ ਵਿੱਚ ਸਪੋਰਟ ਦੀ ਲੋੜ ਹੋਵੇ, ਹਰ ਵੇਲੇ ਉਹਨਾਂ ਨੇ ਭਾਰਤ ਦੀ ਮਦਦ ਕੀਤੀ ਹੈ। ਇੱਕ ਸਮਝ ਲਓ ਕਿ ਭਰੋਸੇਯੋਗ ਸਾਥੀ ਹੈ ਰਸ਼ੀਆ ਤੇ ਇੰਡੀਆ, ਸੋ ਉਹਨਾਂ ਦਾ ਇੱਥੇ ਆਉਣਾ ਇੱਕ ਬਹੁਤ ਖੁਸ਼ੀ ਦੀ ਗੱਲ ਆ।
ਬਾਬਾ ਜੀ, ਇੱਕ ਮੰਗ ਪੱਤਰ ਤੁਹਾਡੇ ਵੱਲੋਂ ਭੇਜਿਆ ਗਿਆ ਹੈ ਪ੍ਰਧਾਨ ਮੰਤਰੀ ਨੂੰ, ਕੀ ਮੁੱਖ ਮੰਗ ਉਹਦੇ ਵਿੱਚ ਰੱਖੀ ਗਈ?
ਅਸੀਂ ਈਮੇਲ ਕੀਤੀ ਸੀਗੀ ਇੱਕ ਤਰੀਕ ਨੂੰ ਕਿ ਜਿਹੜੇ ਜਦੋਂ ਪੁਤਿਨ ਸਾਹਿਬ ਇੱਥੇ ਆਉਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬੱਚੇ ਸਾਡੇ ਬਾਹਰ ਵਿਦੇਸ਼ਾਂ 'ਚ ਫਸੇ ਹੋਏ ਆ, ਰਸ਼ੀਆ 'ਚ, ਉਹਨਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਇੱਕ ਸੌ ਸਤਾਈ ਲੋਕ ਜਿਹੜੇ ਫਸੇ ਹੋਏ ਸੀ, ਜਿਨ੍ਹਾਂ ਵਿੱਚੋਂ ਛਿਆਨਵੇਂ ਆ ਗਏ, ਬਾਕੀ ਜਿਹੜੇ ਹੈਗੇ ਕਿਸੇ ਦਾ ਪਤਾ ਲੱਗਾ, ਕਈਆਂ ਦਾ ਨਹੀਂ ਪਤਾ ਲੱਗਾ, ਉਹਨਾਂ ਦਾ ਪਤਾ ਕੀਤਾ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਵੀ, ਕਿਉਂਕਿ ਪਿਛਲੇ ਸੈਸ਼ਨ 'ਚ ਵੀ ਅਸੀਂ ਇਹ ਮੁੱਦਾ ਜਿਹੜਾ ਹੈ ਉਠਾਇਆ ਸੀ। ਜਿੰਨੇ ਵੀ ਹੈਗੇ ਦੋ ਵਾਰੀ ਅਸੀਂ ਮੁੱਦਾ ਉਠਾ ਚੁੱਕੇ ਹਾਂ ਕਿ ਇਹ ਜਿਹੜੇ ਸਾਡੇ ਬਾਹਰ ਬਚੇ ਹੋਏ ਫਸੇ ਆ, ਉਹਨਾਂ ਦੀ ਪੈਰਵਾਈ ਕੀਤੀ ਜਾਵੇ ਤਾਂ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ, ਤਾਂ ਕਿ ਜਿਹੜੇ ਬੱਚੇ ਕਈਆਂ ਕਈਆਂ ਸਾਲਾਂ ਤੋਂ ਮਾਂ-ਬਾਪ ਤੋਂ ਦੂਰ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਸੁਰੱਖਿਅਤ ਵਾਪਸੀ ਹੋ ਸਕੇ।